10 ਮੀਡੀਆ ਦੇਖ ਰਹੇ ਸਾਰੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸ਼াশਿਰੀ ਕੱਲ ਅੱਜ ਅਸੀਂ ਪਹੁੰਚੇ ਹੋਏ ਹਾਂ ਆਨੰਦਪੁਰ ਸਾਹਿਬ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 350 ਸਾਲਾਂ ਚੇਤਾਵ ਦੀ ਸ਼ਿਰਗੁਰ ਤੇਗ ਬਾਦਰ ਸਾਹਿਬ ਜੀ ਦੀ ਇੱਥੇ ਮਨਾਈ ਜਾ ਰਹੀ ਹੈ ਤੇ ਇੱਥੇ ਬਹੁਤ ਸਾਰੀਆਂ ਵੱਖ-ਵੱਖ ਤਰੀਕੇ ਨਾਲ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਅਸੀਂ ਤਖਸੀਰੀ ਕੇਸਗਰ ਸਾਹਿਬ ਦੇ ਬਿਲਕੁਲ ਲਾਗੇ ਪਾਸੇ ਪਹੁੰਚੇ ਹੋਏ ਹਾਂ ਤੇ ਇੱਥੇ ਤੁਹਾਨੂੰ ਤਿਆਰੀਆਂ ਵੀ ਦਿਖਾਵਾਂਗੇ ਕੱਲ ਮੀਨਸ ਕੀ 25 ਤਰੀਕ ਨੂੰ ਇਹ ਸ਼ੀਧੀ ਦਿਹਾੜਾ ਇੱਥੇ ਮਨਾਇਆ ਜਾਣਾ ਹੈ ਤੇ 29 ਤਰੀਕ ਤੱਕ ਇਹ ਪ੍ਰੋਗਰਾਮ ਚੱਲਣਗੇ ਇੱਥੇ ਤੇ ਅਸੀਂ ਤੁਹਾਨੂੰ ਤਿਆਰੀਆਂ ਵੀ ਮੁਕੰਮਲ ਹੋਈਆਂ ਦਿਖਾ ਸਕਦੇ ਹਾਂ ਸਾਹਮਣੇ ਆ ਦੇਖੋ ਸਾਹਮਣੇ ਸੰਗੀਤ ਦਾ ਬਹਾਵ ਤੁਸੀਂ ਚੈੱਕ ਕਰ ਸਕਦੇ ਹੋ ਹਜੇ ਤਾਂ ਥੋਸ ਸੰਗਤ ਥੋੜੀ ਘਟੀ ਹੋਈ ਹੈ ਕਿਉਂਕਿ ਵੱਖ-ਵੱਖ ਜਗਾਵਾਂ ਤੇ ਨਗਰਗੀਤ ਨਿਕਲ ਰਹੇ ਨੇ ਤੇ ਅਨੰਦਪੁਰ ਸਾਹਿਬ ਨਗਰਗੀਤ ਨਾ ਵੀ ਰਹੇ ਨੇ ਤੇ ਆ ਦੇਖੋ ਸਾਹਮਣੇ ਅੱਗੇ ਪੁਲਿਸ ਮਲਾਜ਼ਮ ਵੀ ਖੜੇ ਹੋਏ ਨੇ ਕਿਉਂਕਿ ਇੱਥੇ ਦੀ ਸਿਕਿਉਰਿਟੀ ਹੋਣੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਢੇ 350 ਸਾਲਾਂ ਇੱਥੇ ਮਨਾਇਆ ਜਾ ਰਿਹਾ ਹੈ

ਤੇ 29 ਤਰੀਕ ਦਾ ਕਿ ਇੱਥੇ ਪ੍ਰੋਗਰਾਮ ਚੱਲਣਗੇ ਅੱਲਾਹੁ ਅਕਬਰ ਅਜੇ ਤਾਂ ਸੰਗਤ ਦਾ ভাব ਥੋੜਾ ਜਿਹਾ ਘੱਟ ਆ ਕਿਉਂਕਿ ਸਾਰੇ ਬਸੇ ਨਗਰ ਕੀਰਤੇ ਨਿਕਲ ਰਹੇ ਨੇ ਤੇ ਵਕ ਵਕ ਜਿਹੜੇ ਪਿੰਡਾਂ 'ਚ ਗੁਰਦੁਆਰੇ ਨੇ ਉਹਨਾਂ ਵਿੱਚ ਵੀ ਸਮਾਗਮ ਹੋਣਗੇ ਉਹਨਾਂ ਕਰਕੇ ਥੋੜੀ ਸੰਗਤ ਘੱਟ ਰਹੀ ਹੈ ਤੇ ਕੱਲ ਦਾ ਕਿਹਾ ਜਾ ਰਿਹਾ ਹੈ ਕਿ ਕੱਲ ਤਾਂ ਬਹੁਤ ਜ਼ਿਆਦਾ ਸੰਗਤ ਹੋਵੇਗੀ ਤੇ 29 ਤੱਕ ਅੱਗੇ ਸੰਗਤੀ ਸੰਗਤ ਹੋਵੇਗੀ ਸਾਹਮਣੇ ਪੁਲਿਸ ਮਿਲ ਆ ਜੰ ਮਤਨਾਤ ਕੀਤੇ ਹੋਏ ਨੇ ਤੇ ਉੱਧਰ ਕੋਈ ਨਗਰ ਕੀਰਤਨ ਆਇਆ ਤੇ ਉੱਧਰ ਪ੍ਰਸ਼ਾਦ ਵੰਡੇ ਜਾ ਰਿਹਾ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਸਾਹਮਣੇ ਉਮੜਨੀ ਖੜੂ ਹੋ ਗਈ ਹੈ ਤੇ ਟਾਈਮ ਵੀ 5 ਵਜੇ ਦਾ ਹੋ ਗਿਆ ਹੈ ਸ਼ਾਮ ਦੇ ਤੇ ਜਿਹੜੇ ਜਿਹੜੇ ਵੀ ਉਪ ਦੇ ਵਿੱਚ ਨਹੀਂ ਆ ਸਕਦੇ ਉਹ ਇਸ ਟਾਈਮ ਆ ਰਹੇ ਨੇ ਆ ਤੁਸੀਂ ਸਾਹਮਣੇ ਨਗਰ ਕੀਰਤਨ ਦੇ ਵੀ ਦਰਸ਼ਨ ਕਰ ਸਕਦੇ ਹੋ ਜਿਹੜਾ ਕਿ ਆਨੰਦਪੁਰ ਸਾਹਿਬ ਦੇ ਵਿੱਚ ਨਿਕਾਲਿਆ ਜਾ ਰਿਹਾ ਹੈ ਬਿਲਕੁਲ ਸ਼ੀਦੀ ਬਾਗ ਦੇ ਲਾਗੇ ਪਾਸੇ ਇਹ ਨਿਕਲ ਰਿਹਾ ਹੈ ਨਗਰ ਕੀਰਤਨ ਉਹ ਦੇਖੋ ਸਾਹਮਣੇ ਕਿੰਨੀ ਕਿ ਸੰਗਤ ਇਸ ਟਾਈਮ ਇਹਦੇ ਨਾਲ ਚੱਲ ਰਹੀ ਆ ਇੱਥੇ 350 ਸਾਲਾਂ ਸ਼੍ਰੀ ਗੁਰੂ ਤੇਗ ਬਹਾਦਰ ਦੀ ਸ਼ੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ ਵੱਖ-ਵੱਖ ਜ਼ਿਲ੍ਹਿਆਂ ਤੋਂ ਵੱਖ-ਵੱਖ ਪ੍ਰਦੇਸ਼ਾਂ ਤੋਂ ਇੱਥੇ ਇਹ ਸੰਗਤ ਆ ਰਹੀ ਹੈ ਤੇ ਤੁਸੀਂ ਸਾਹਮਣੇ ਦੇਖ ਵੀ ਸਕਦੇ ਹੋ ਕਿ ਸੰਗਤ ਦਾ ਬਹਾਵ ਕਿੰਨਾ ਹੋ ਰਿਹਾ ਹੈ ਅੱਗੇ-ਅੱਗੇ ਜਾਂਦੇ ਜਾਂਦੇ ਸਾਨੂੰ ਸੰਗਤ ਦਾ ਬਹਾਵ ਹੋਰ ਹੁੰਦਾ ਜਾਂਦਾ ਦਿਖ ਰਿਹਾ ਹੈ ਆ ਸਾਹਮਣੇ ਤੁਸੀਂ ਪਾਲਕੀ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਇਹ ਨਗਰ ਕੀਰਤਨ ਵਿੱਚ ਪਾਲਕੀ ਸਾਹਿਬ ਆ ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼ੀਦੀ ਬਾਗ ਆ ਦੇਖੋ ਸਾਹਮਣੇ ਤੁਸੀਂ ਸ਼ੀਦੀ ਬਾਗ ਵਿੱਚ ਵੀ ਸੰਗਤ ਚੈੱਕ ਕਰ ਸਕਦੇ ਹੋ ਕਿ ਕਿੰਨੀ ਸੰਗਤ ਇੱਥੇ ਵੀ ਪੈਲੀ ਹੋਈ ਆ ਆ ਸਾਹਮਣੇ ਲੰਗਰ ਲਾਏ ਹੋਏ ਨੇ ਸੰਗਤਾਂ ਨੇ ਤੇ ਕਹਿੰਦੇ ਆ ਕਿ ਹਜੂਰ ਸਾਹਿਬ ਦੇ ਜਿਹੜੇ ਸੰਤ ਨੇ ਉਹਨਾਂ ਵੱਲੋਂ ਇਹ ਲੰਗਰ ਲਾਏ ਗਏ ਨੇ ਆ ਦੇਖੋ ਸਾਹਮਣੇ ਤੁਸੀਂ ਸੰਗਤ ਦਾ ਬਹਾਵ ਚੈੱਕ ਕਰ ਸਕਦੇ ਹੋ ਆ ਤੁਸੀਂ ਥੱਲੋ ਦੀ ਗੁਰਦੁਆਰਾ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ ਆ ਦੇਖੋ ਸਾਹਮਣੇ ਸੰਗਤ ਹੁਣ ਆਣੀ ਸ਼ੁਰੂ ਹੋ ਗਈ ਹੈ ਤੇ ਸੰਗਤ ਦਾ ਬਹਾਵ ਤੁਸੀਂ ਦੇਖ ਸਕਦੇ ਹੋ